ਕੀ ਤੁਸੀਂ ਵੀ ਵੱਧਦੀ ਹੋਈ ਢਿੱਡ ਦੀ ਚਰਬੀ ਤੋਂ ਪਰੇਸ਼ਾਨ ਹੋ? ਤੇ ਆਪਣੀ ਡਾਈਟ ਦੇ ਵਿੱਚ, ਆਪਣੇ ਨਾਸ਼ਤੇ ਦੇ ਵਿੱਚ ਕੁਝ ਅਲੱਗ ਚੀਜ਼ਾਂ ਜ਼ਰੂਰ ਸ਼ਾਮਲ ਕਰੋ ਜੋ ਕਿ ਤੁਹਾਡਾ weight control ਕਰਨ 'ਚ ਕਾਫੀ ਮਦਦ ਕਰ ਸਕਦੀਆਂ ਨੇ। ਸਭ ਤੋਂ ਪਹਿਲਾਂ ਤਾਂ ਸਵੇਰ ਦੇ ਵੇਲੇ ਤੁਸੀਂ ਅੰਡੇ ਦੇ ਨਾਲ ਐਵੋਕੈਡੋ ਟੋਸਟ ਖਾਂਦੇ ਹੋ, ਉਹ ਤੁਹਾਡੇ ਲਈ ਕਾਫੀ ਫਾਇਦੇਮੰਦ ਦੱਸਿਆ ਜਾਂਦਾ ਹੈ। ਉਸ ਦੇ ਨਾਲ weight ਵੀ ਕੰਟਰੋਲ 'ਚ ਆਉਂਦਾ ਹੈ। ਦੂਸਰੇ ਨੰਬਰ ਤੇ ਗੱਲ ਕੀਤੀ ਜਾਵੇ ਤਾਂ ਸਪਰਾਊਟਸ ਪੋਹਾ ਖਾਣ ਦੀ ਸਲਾਹ ਮਾਹਰਾਂ ਦੇ ਵੱਲੋਂ ਦਿੱਤੀ ਗਈ ਹੈ। ਕਿਹਾ ਜਾਂਦਾ ਹੈ ਕਿ ਪ੍ਰੋਟੀਨ ਤੇ ਫਾਈਬਰ ਦੇ ਨਾਲ ਭਰਪੂਰ ਹੁੰਦਾ ਹੈ। ਤੇ ਇਸ ਤੋਂ ਇਲਾਵਾ ਜਿੱਥੇ ਤੱਕ ਗੱਲ ਕੀਤੀ ਜਾਵੇ ਦਾਲ ਰੋਟੀ ਦਾ, ਜੇਕਰ ਤੁਸੀਂ ਸੇਵਨ ਕਰਦੇ ਹੋ ਤੇ ਇਹ ਵੀ ਤੁਹਾਡੇ ਲਈ ਕਾਫੀ ਚੰਗਾ ਸਾਬਤ ਹੋ ਸਕਦਾ ਹੈ। ਇਸ ਤੋਂ ਇਲਾਵਾ ਮਲਟੀਗ੍ਰੇਨ ਆਟੇ ਦੀ ਰੋਟੀ ਬਣਾ ਕੇ ਉਸ ਨੂੰ ਦਹੀਂ ਦੇ ਨਾਲ ਖਾਂਦੇ ਹੋ ਤੇ ਉਹ ਵੀ ਤੁਹਾਡਾ weight control ਕਰਨ ਦੇ ਵਿੱਚ ਫਾਇਦੇਮੰਦ ਹੋ ਸਕਦਾ ਹੈ। ਤੇ ਮਾਹਰਾਂ ਦਾ ਇੱਥੇ ਜ਼ਰੂਰ ਇਹ ਕਹਿਣਾ ਹੈ ਕਿ ਸਵੇਰ ਦੇ ਸਮੇਂ ਆਪਣੇ ਨਾਸ਼ਤੇ ਦੇ ਵਿੱਚ ਕੁਝ ਬਦਲਾਵ ਲੈ ਕੇ ਆਓ ਤਾਂ ਕਿ ਤੁਹਾਡੇ ਜਿਹੜੇ ਢਿੱਡ 'ਚ ਚਰਬੀ ਵੱਧ ਰਹੀ ਹੈ, ਉਸ ਨੂੰ ਕੰਟਰੋਲ ਕੀਤਾ ਜਾ ਸਕੇ।